ਹਲੋ ਜੀ, ਅੱਜ ਆਪਾਂ ਇੱਕ ਛੋਟੀ ਜਿਹੀ ਟ੍ਰਿਕ ਲੱਗੇ ਦੱਸਣ। ਆਪਾਂ ਗੰਢ ਪਾਈ ਆ, ਦੇਖੋ ਜੀ, ਹਲਾ ਜੇ ਮਰਜ਼ੀ ਖਿੱਚੀ ਚੱਲੋ ਤੇ ਕਿਸੇ ਪਾਸਿਓਂ ਵੀ ਨਹੀਂ ਖਿੱਚ ਖਿਸਕਦੀ ਇਹ। ਤੇ ਹੁਣ ਆਪਾਂ ਇਹਨੂੰ ਇੱਥੋਂ ਕੱਟ ਦਾਂਗੇ। ਹਲੋ ਜੀ, ਤਾਂ ਵੀ ਨਹੀਂ ਖਿਸਕਦੀ। ਤੇ ਆਪਾਂ ਇਹਨੂੰ ਛੱਡ ਕੇ ਤੇ ਜਿਵੇਂ ਆਹ ਧਾਗਾ ਹੈ, ਆਪਾਂ ਜੁਆਇੰਟ ਕਰਨਾ। ਆਪਾਂ ਥੋੜ੍ਹਾ ਜਿਹਾ ਵੱਡਾ ਧਾਗਾ ਲੈ ਕੇ ਦੱਸ ਦਿੰਦੇ ਹਾਂ, ਤੁਸੀਂ ਛੋਟਾ ਧਾਗਾ ਲੈ ਕੇ ਵੀ ਕਰ ਸਕਦੇ ਹੋ, ਜਿਵੇਂ ਆਪਣੇ ਕੋਲ ਧਾਗਾ ਘੱਟ ਹੈ ਉਵੇਂ ਵੀ ਕਰ ਸਕਦੇ ਹੋ। ਤੇ ਆਪਾਂ ਇਹਨੂੰ ਇਹਦੇ ਵਿੱਚ ਦੀ ਟਪਾ ਲੈਣਾ, ਕਿਉਂਕਿ ਇਸ ਤਰ੍ਹਾਂ ਥੋੜ੍ਹੀ ਜਿਹੀ ਸਮਝ ਆ ਜੂਗੀ। ਇਹਨੂੰ ਇਹਦੇ ਨੀਚਿਓਂ ਦੀ ਲੈ ਕੇ ਧਾਗੇ।